ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ D D S news channel. ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਸਬੰਧੀ ਅਕਾਲੀ ਆਗੂਆਂ ਅਤੇ ਵਰਕਰਾਂ ਦੀ ਧੂਰੀ ਵਿਖੇ ਭਰਵੀਂ ਮੀਟਿੰਗ ਹੋਈ। ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਨੂੰ ਮਿਲ ਰਿਹਾ ਹੈ ਭਰਵਾਂ ਹੁੰਗਾਰਾ। ਦੇਖੋ ਪੂਰੀ ਖਬਰ D D S news ਤੇ ਸੁਖਵਿੰਦਰ ਸਿੰਘ ਪਲਾਹਾ ਦੇ ਨਾਲ ਹਰਭਗਵਾਨ ਚੀਮਾ ਦੀ ਵਿਸ਼ੇਸ਼ ਰਿਪੋਰਟ।
ਨਿੱਘੀ ਗੋਦ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਮੈਂਬਰ ਭਰਤੀ ਕਮੇਟੀ ਇਕਬਾਲ ਸਿੰਘ ਜੀ ਝੁੰਦਾ, ਸਰਦਾਰ ਗੋਬਿੰਦ ਸਿੰਘ ਜੀ ਲੌਂਗੋਵਾਲ ਸਾਹਿਬ ਤੇ ਬਰਨਾਲਾ ਸਾਹਿਬ ਤੇ ਗੁਰੂ ਰੂਪ ਸਾਧ ਸੰਗਤ ਬੈਠੀ ਹੈ। ਅੱਜ ਦੀ ਜਿਹੜੀ ਮੀਟਿੰਗ ਆਪਾਂ ਕਰ ਰਹੇ ਹਾਂ, ਇਹ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ ਵੱਲੋਂ ਦਿੱਤੇ ਹੋਏ ਆਦੇਸ਼ਾਂ ਦੇ ਮੁਤਾਬਕ ਆਪਾਂ ਮੀਟਿੰਗ ਕਰ ਰਹੇ ਹਾਂ। ਦੋ ਦਸੰਬਰ ਨੂੰ ਇੱਕ ਇਤਿਹਾਸਕ ਦਿਨ, ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਅਕਾਲ ਤਖਤ ਦੇ ਉੱਪਰ ਸਾਰੇ ਸਿੰਘ ਸਾਹਿਬਾਨਾਂ ਨੇ ਤਲਬ ਕੀਤਾ, ਉਹਨਾਂ ਦੀਆਂ ਵੱਲੋਂ ਕੀਤੀਆਂ ਹੋਈਆਂ ਗਲਤੀਆਂ ਨੂੰ ਦੇਖਦੇ ਹੋਏ ਹਰੇਕ ਲੀਡਰ ਨੂੰ, ਅਕਾਲੀ ਦਲ ਦੇ ਨੂੰ ਉਹਨਾਂ ਦੀ ਸਜ਼ਾ ਦੇ ਹਿਸਾਬ ਨਾਲ, ਉਹਨਾਂ ਦੇ ਕੁਤਾਹੀ ਕੀਤੀ ਹੋਈ ਦੇ ਹਿਸਾਬ ਨਾਲ ਸਜ਼ਾ ਦਿੱਤੀ।
ਚਲੋ ਰਸਨਾ ਪਵਿੱਤਰ ਬੁਲਾਓ, ਫਤਿਹ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇਸ ਮਕਸਦ ਲਈ ਇਕੱਠੇ ਹੋਏ ਆ, ਉਹ ਤੁਹਾਨੂੰ ਸਾਰਿਆਂ ਨੂੰ ਸਾਡੀ ਲੀਡਰਸ਼ਿਪ ਨੇ, ਮੈਥੋਂ ਪਹਿਲਾਂ ਬੋਲਣ ਵਾਲੇ ਬੁਲਾਰਿਆਂ ਨੇ ਸਾਰਿਆਂ ਨੇ ਆਪਾਂ ਨੂੰ ਤਰਤੀਬ ਪਾਈ ਦੱਸ ਦਿੱਤਾ। ਇਸ ਸਮੇਂ ਦੀ ਖਾਸ ਕਰਕੇ ਧੂਰੀ ਹਲਕਾ ਝੁੰਦਾ ਸਾਹਿਬ ਬੜੇ ਟਾਈਮ ਤੋਂ ਉਡੀਕ ਕਰ ਰਿਹਾ ਸੀ, ਕਿਉਂਕਿ ਜਿਹੜਾ ਵਨ ਆਰਮੀ ਹੈ ਉਹ ਬੰਦੇ ਨੂੰ ਕਿਹਾ ਗਿਆ ਵੀ ਹਾਂ ਅਸੀਂ ਜਨਤਕ ਕਰਾਂਗੇ। ਇਹਨਾਂ ਨੂੰ ਬਿਨਾਂ ਕਹੇ ਉਹਨਾਂ ਨੇ ਰਿਪੋਰਟ ਲੱਭ ਲਈ, ਜਨਤਕ ਨਹੀਂ ਕੀਤੀ। ਸਰਦਾਰ ਇਕਬਾਲ ਸਿੰਘ ਝੁੰਦਾ ਬੈਠੇ ਨੇ ਨਾਨਕੀਆਂ ਵਾਲਾ ਸਾਹਿਬ, ਸਾਤੋਂ ਇਹ ਗੱਲਾਂ ਸਾਰੀਆਂ ਪੁੱਛੀਆਂ ਗਈਆਂ ਕਿ ਕੀ ਹੋਣਾ ਚਾਹੀਦਾ। ਮੈਂ ਥੋੜਾ ਜਿਹਾ ਝੁੰਦਾ ਸਾਹਿਬ ਨੂੰ ਕਹਿ ਬੈਠਿਆ, ਮੈਂ ਝੁੰਦਾ ਸਾਹਿਬ ਨੂੰ ਕਹਿ ਬੈਠਿਆ, ਮਹਾਰਾਜ ਦੇ ਹੱਥ ਤਾਬੇ ਗੱਲ ਕਰ ਰਿਹਾ, ਮੈਂ ਝੂਠ ਨਹੀਂ ਹੈ। ਮੈਂ ਝੁੰਦਾ ਸਾਹਿਬ ਨੂੰ ਕਹਿ ਬੈਠਿਆ, ਮੈਂ ਝੁੰਦਾ ਸਾਹਿਬ, ਸਾਡੀਆਂ ਤੁਸੀਂ ਗੱਲਾਂ ਕਲਮਾਂ ਤਾਂ ਕਰੀ ਜਾਂਦੇ ਹੋ, ਕੀ ਤੁਹਾਡੇ 'ਚ ਇੰਨੀ ਜਾਨ ਹੈਗੀ ਹੈ ਤੁਸੀਂ ਸੁਖਬੀਰ ਬਾਦਲ ਨੂੰ ਜਾ ਕੇ ਕਹਿ ਦੋ? ਕਿਹਾ ਸੀ ਇਹਨਾਂ ਨੇ। ਇਹਨਾਂ ਨੇ ਮੈਨੂੰ ਕਿਹਾ ਵਾਕਈ ਸਾਡੇ 'ਚ ਜਾਨ ਹੈ, ਅਸੀਂ ਇਹ ਗੱਲਾਂ ਤੁਹਾਡੀਆਂ ਰੱਖਾਂਗੇ, ਤੇ ਇਹਨਾਂ ਨੇ ਰੱਖੀਆਂ ਵੀ, ਤੇ ਅੱਜ ਅੱਜ ਸਾਡੇ 'ਚ ਬੈਠੇ ਨੇ ਸਰਦਾਰ ਹਰੀ ਸਿੰਘ ਪ੍ਰੀਤ ਨਾਭਾ, ਭਾਈ ਗੋਬਿੰਦ ਸਿੰਘ ਲੌਂਗੋਵਾਲ, ਸਰਦਾਰ ਇਕਬਾਲ ਸਿੰਘ ਝੁੰਦਾ, ਗਗਨਜੀਤ ਸਿੰਘ ਜੀ ਬਰਨਾਲਾ। ਆਪਾਂ ਸਾਰਿਆਂ ਨੂੰ ਪਤਾ ਵੀ ਸੁਖਬੀਰ ਬਾਦਲ ਦੀਆਂ ਸੱਜੀਆਂ ਖੱਬੀਆਂ ਬਾਹਾਂ ਸੀ, ਇਹ ਸੱਜੀਆਂ ਖੱਬੀਆਂ ਬਾਹਾਂ ਸੀ। ਇਹਨਾਂ ਨੂੰ ਸਾਰੀ ਗੱਲ ਇਹਨਾਂ ਦੇ ਧਿਆਨ ਦੇ ਵਿੱਚ ਸੀ, ਪਰ ਪੰਜਾਬੀਆਂ ਦੀ ਇਸ ਪਾਰਟੀ ਨੂੰ ਖੜਾ ਕਰਨ ਵਾਸਤੇ ਇਹਨਾਂ ਨੇ ਅਕਾਲ ਤਖਤ ਦਾ ਹੁਕਮ ਮੰਨ ਕੇ।
ਸਾਡੇ ਕੋਲ ਬੈਠੇ ਨੇ ਹੰਸਰਾਜ ਜੀ ਗਰਗ, ਜਿਨ੍ਹਾਂ ਨੇ ਲੰਮਾ ਸਮਾਂ ਅਕਾਲੀ ਦਲ ਦੀ ਸੇਵਾ ਕੀਤੀ ਹੈ। ਮਿੱਠਾ ਜੀ ਬੈਠੇ ਨੇ, ਹੰਸਰਾਜ ਬਜਾਜ ਜੀ ਬੈਠੇ ਨੇ, ਭਾਵੇਂ ਹਿੰਦੂ ਧਰਮ ਨਾਲ ਸੰਬੰਧ ਰੱਖਣ ਵਾਲੇ ਨੇ, ਇਹਨਾਂ ਨੇ ਵੀ ਹਾਂ ਦਾ ਨਾਰਾ ਮਾਰਿਆ ਤੇ ਉਹ ਗੱਲ ਕੀਤੀ ਜਿਵੇਂ ਉੱਥੇ ਆਪਾਂ ਸਾਹਿਬਜ਼ਾਦਿਆਂ ਦੀ ਗੱਲ ਕਰਦੇ ਨਾ, ਹਾਂ ਦਾ ਨਾਰਾ ਮਾਰਿਆ ਕਿ ਕੁਝ ਜ਼ਮਾਨੇ ਤੁਸੀਂ ਗਲਤ ਕਰ ਰਹੇ ਹੋ, ਉਹਨਾਂ ਨੂੰ ਅੱਜ ਤੱਕ ਲੋਕ ਯਾਦ ਕਰਦੇ ਨੇ। ਸੋ ਇਹਨਾਂ ਨੇ ਆਪਣੇ ਬਿਆਨ ਮੈਂ ਪੜ੍ਹੇ ਨੇ, ਇਹਨਾਂ ਨੇ ਵੀ ਇਹ ਗੱਲ ਕਹੀ ਕਿ ਇਹ ਜੋ ਕੀਤਾ ਹੈ ਇਹ ਬਹੁਤ ਗਲਤ ਹੋਇਆ। ਸੋ ਇਸ ਕਰਕੇ ਮੈਂ ਸਮਝਦਾ ਗਲਤ ਹੈ। ਫਿਰ ਜਿਨ੍ਹਾਂ ਨੂੰ ਬਣਾਇਆ ਉਹ ਵੀ ਰਾਤੋਂ ਰਾਤ ਅੱਧੀ ਰਾਤ ਨੂੰ ਜਾ ਕੇ ਉਹਨਾਂ ਦੇ ਕੋਈ ਕਾਇਦਾ ਕਾਨੂੰਨ ਨਹੀਂ, ਕੋਈ ਪਰੰਪਰਾ ਨਹੀਂ।
ਭਰਤੀ ਕਮੇਟੀ ਦੇ ਮੈਂਬਰ ਸਾਹਿਬਾਨ ਸਰਦਾਰ ਇਕਬਾਲ ਸਿੰਘ ਜੀ ਝੁੰਦਾ, ਸ਼੍ਰੋਮਣੀ ਕਮੇਟੀ ਦੇ ਸਾਬਕਾ ਪ੍ਰਧਾਨ ਸਾਡੇ ਵੀਰ ਗੋਬਿੰਦ ਸਿੰਘ ਜੀ ਲੌਂਗੋਵਾਲ ਸਾਹਿਬ, ਪੰਜਾਬ ਦੇ ਨਾਮਵਰ ਇੰਡਸਟਰੀਲਿਸਟ ਸਾਡੇ ਭਾਈ ਸਾਹਿਬ ਪ੍ਰੀਤ ਜੀ, ਹਰੀ ਸਿੰਘ ਜੀ ਨਾਭਾ ਤੇ ਗੁਰੂ ਰੂਪ ਸਾਧ ਸੰਗਤ ਜੀ, ਸਾਰਿਆਂ ਨੂੰ ਗੁਰਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਦੌਰ ਚੋਂ ਅੱਜ ਪੰਥ ਨਿਕਲ ਰਿਹਾ ਹੈ, ਇਹ ਦਰਦਨਾਕ, ਔਰ ਜਿੱਥੇ ਵੀ ਨਾਨਕ ਨਾਮ ਲੇਵਾ ਸਿੱਖ ਬੈਠਾ ਹੈ, ਚਾਹੇ ਆਪਣੇ ਸੂਬੇ 'ਚ ਬੈਠਾ ਹੈ, ਸੂਬੇ ਤੋਂ ਬਾਹਰ ਸੂਬਿਆਂ 'ਚ ਬੈਠਾ ਹੈ, ਖਾਸ ਕਰਕੇ ਜਿਹੜਾ ਆਪਣਾ ਸਿੱਖ ਵੀਰ ਬਾਹਰ ਬੈਠੇ ਨੇ, ਸਾਰੇ ਚਿੰਤਤ ਨੇ, ਦੁਖੀ ਨੇ, ਔਰ ਮਨ 'ਚ ਗੁੱਸਾ ਹੁਣ ਇੰਨਾ ਕੁ ਆ ਗਿਆ ਜਿਹੜਾ ਸੱਤ ਤਰੀਕ ਨੂੰ ਇਹਨਾਂ ਨੇ ਕੀਤਾ ਹੈ। ਜਿਸ ਲਹਿਜ਼ੇ 'ਚ ਇਹਨਾਂ ਨੇ ਆਪਣੇ ਤਖਤਾਂ ਦੇ ਸਿੰਘ ਸਾਹਿਬਾਨ ਦੀ ਬੇਇੱਜ਼ਤੀ ਕਰਕੇ ਬਾਹਰ ਕੱਢਿਆ, ਉਹ ਜਿਹੜਾ ਗੁੱਸਾ ਸੀ ਨਫ਼ਰਤ 'ਚ ਬਦਲ ਗਿਆ। ਦੇਖੋ, ਐਸੀ ਇਹ ਕਰਤਾਰ ਦੀ ਲੀਲਾ ਹੈ, ਇਹ ਕੋਈ ਪੰਥ ਪਹਿਲੀ ਵਾਰੀ ਨਹੀਂ ਦੁੱਖ ਚੋਂ ਨਿਕਲ ਰਿਹਾ ਜਾਂ ਦਰਦਾਂ ਚੋਂ ਨਿਕਲ ਰਿਹਾ।
ਛਿਆਹਠ 'ਚ ਆਪਣਾ ਪੰਜਾਬੀ ਸੂਬਾ ਬਣਦਾ ਹੈ। ਸੂਬੇ ਬਣਨ ਦੇ ਨਾਲ ਹੀ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਆ ਜਾਂਦੀਆਂ ਉੱਨੀ ਸੌ ਇਕਹੱਤਰ ਦੀਆਂ। ਇਕਹੱਤਰ ਚ ਐਸੇ ਹਾਲਾਤ ਬਣਦੇ ਨੇ, ਆਪਣੇ ਕੋਲ ਸਿਰਫ ਇੱਕ ਸੀਟ ਨਿਕਲਦੀ ਹੈ ਤੇਰਾਂ।
ਬਰਨਾਲਾ ਸਾਹਿਬ, ਕੀ ਕਹੋਗੇ, ਅੱਜ ਜਿਹੜੀ ਮੀਟਿੰਗ ਹੈ ਕਿੱਦਾਂ ਦੀ ਰਹੀ, ਕਿਸ ਮਕਸਦ ਸੀ, ਮੁੱਖ ਮਕਸਦ ਕੀ ਸੀ?
ਇਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੂੰ ਆਦੇਸ਼ ਹੋਏ ਨੇ ਔਰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਆਦੇਸ਼ ਹੋਏ ਨੇ, ਇਹ ਉਹਨਾਂ ਦਾ, ਕਿਉਂਕਿ ਸਾਰੇ ਸਿੱਖ ਜਿੱਥੇ ਵੀ ਬੈਠਾ ਹੈ, ਗੁਰੂ ਨਾਨਕ ਨਾਮ ਲੇਵਾ ਸਿੱਖ ਬੈਠਾ ਹੈ, ਉਹਦਾ ਸਿਰ ਝੁਕਦਾ ਹੈ ਅਕਾਲ ਤਖਤ ਸਾਹਿਬ ਦੇ ਅੱਗੇ। ਉਹਨਾਂ ਨੇ ਜਿਹੜੇ ਹੁਕਮ ਕੀਤੇ ਸੀ ਉਸ ਦੀ ਕੜੀ ਹੈ ਅੱਜ ਦੀ ਜਿਹੜੀ ਧੂਰੀ 'ਚ ਮੀਟਿੰਗ ਕੀਤੀ ਹੈ। ਇਹ ਸਾਰੇ ਵਰਕਰ ਸਾਹਿਬਾਨ ਅੱਜ ਇਕੱਠੇ ਸੀਗੇ ਔਰ ਸਾਰੀ ਲੀਡਰਸ਼ਿਪ ਇੱਥੇ ਸੀ ਔਰ ਫਸੀਲ ਤੋਂ ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ ਨੇ, ਪੰਜ ਸਾਡੇ ਵੀਰਾਂ ਦੀਆਂ, ਚਾਰ ਵੀਰਾਂ ਦੀਆਂ, ਇੱਕ ਭੈਣ ਦੀ, ਉਹਦੇ ਚੋਂ ਸਰਦਾਰ ਇਕਬਾਲ ਸਿੰਘ ਝੁੰਦਾ ਉਚੇਚੇ ਤੌਰ ਤੇ ਆਏ ਹੋਏ ਸੀਗੇ, ਗੋਬਿੰਦ ਸਿੰਘ ਜੀ ਲੌਂਗੋਵਾਲ, ਹਰੀ ਸਿੰਘ ਜੀ ਪ੍ਰੀਤ, ਅਸੀਂ ਸਾਰੇ ਇਕੱਠੇ ਹੋ ਕੇ ਵਰਕਰ ਸਾਹਿਬਾਨਾਂ ਨੂੰ ਅੱਜ ਪਰਚੀਆਂ ਵੰਡੀਆਂ ਨੇ। ਭਰਤੀ ਮੁਹਿੰਮ ਸ਼ੁਰੂ ਹੋ ਗਈ ਧੂਰੀ 'ਚ ਔਰ ਉਹਨਾਂ ਨੂੰ ਸਾਰਿਆਂ ਨੂੰ ਵਰਕਰ ਸਾਹਿਬਾਨ ਨੂੰ ਬੇਨਤੀ ਇਹ ਹੈ ਵੀ ਭਾਈ ਇੱਕ ਵੀ ਭਰਤੀ ਬੋਗਸ ਨਾ ਹੋਵੇ। ਆਧਾਰ ਕਾਰਡ, ਕਿਉਂਕਿ ਇਹ ਹੁਕਮ ਅਕਾਲ ਤਖਤ ਸਾਹਿਬ ਤੋਂ ਹੋਇਆ ਹੋਇਆ ਸਾਨੂੰ ਵੀ ਭਰਤੀ ਆਰੰਭ ਕਰੋ। ਔਰ ਇਹ ਪੰਜ ਜਿਹੜੇ ਮੈਂਬਰ ਸਾਹਿਬਾਨ ਉਹਨਾਂ ਨੇ ਚੁਣੇ ਨੇ, ਕੋਈ ਕਰਮ ਚੰਗੇ ਸੀ ਇਹਨਾਂ ਦੇ ਜਿਹੜੇ ਇਹ ਅਕਾਲ ਤਖਤ, ਇਹਨਾਂ ਚੋਂ ਕੋਈ ਵੀ ਜਾ ਕੇ ਉੱਥੇ ਕਿਸੇ ਨੇ ਸਿਫਾਰਿਸ਼ ਹੀ ਨਹੀਂ ਵੀ ਉੱਥੇ ਜਾ ਕੇ ਬੇਨਤੀ ਕੀਤੀ ਹੋਵੇ ਵੀ ਵਡਾਲਾ ਸਾਹਿਬ ਨੇ ਜਾਂ ਅਯਾਲੀ ਸਾਹਿਬ ਨੇ ਜਾਂ ਸਾਡੀ ਭੈਣ ਸਤਵੰਤ ਕੌਰ ਨੇ, ਕਿਸੇ ਨੇ ਵੀ ਉੱਥੇ ਬੇਨਤੀ ਨਹੀਂ ਸੀ ਕੀਤੀ ਵੀ ਸਾਨੂੰ ਇਸ ਦੇ ਮੈਂਬਰ ਬਣਾ ਦਿਓ। ਇਹ ਅਕਾਲ ਪੁਰਖ ਦੀ ਲੀਲਾ ਹੈ ਔਰ ਸੰਗਤ ਦਾ ਜੋ ਸਪੋਰਟ ਮਿਲ ਰਹੀ ਹੈ, that is amazing. ਲੋਕ ਆਪ ਘਰਾਂ ਚੋਂ, ਇਹ ਮੈਂ ਕਿਉਂਕਿ ਬਰਨਾਲਾ ਸਾਹਿਬ ਦਾ ਬੇਟਾ ਹੋਣ ਕਰਕੇ ਬਰਨਾਲਾ ਸਾਹਿਬ ਨਾਲ ਅਠਾਰਾਂ ਕੁ ਸਾਲ ਮੈਂ ਉਹਨਾਂ ਦੀ ਸਿਕਿਉਰਿਟੀ 'ਚ ਰਿਹਾ। ਇਹੋ ਜਿਹੇ ਹਾਲਾਤ ਮੈਂ ਉੱਨੀ ਸੌ ਪਚਾਸੀ 'ਚ ਦੇਖੇ ਸੀ ਔਰ ਪਚਾਸੀ 'ਚ ਜਦ ਰਾਜੀਵ ਲੌਂਗੋਵਾਲ ਅਕੋਰਡ ਹੋਇਆ ਸੀ, ਉਦੋਂ ਪੰਥ ਨੇ ਤਿਹੱਤਰ ਸੀਟਾਂ ਜਿਤਾ ਕੇ ਭੇਜਿਆ ਸੀਗਾ ਇੱਕ ਸੌ ਸਤਾਰਾਂ 'ਚ ਔਰ ਸਾਡੇ ਜ਼ਿਲ੍ਹੇ 'ਚੋਂ ਉਦੋਂ ਦਸ ਸੀਟਾਂ ਵਿਧਾਨ ਸਭਾ ਦੀਆਂ ਹੁੰਦੀਆਂ ਸੀ, ਇੱਕ ਪਾਰਲੀਮੈਂਟ ਦੀ ਸੀ। ਦਸੇ ਦੀਆਂ ਦਸਾਂ ਦਸੇ ਦੀਆਂ ਦਸ ਸੀਟਾਂ ਪੰਥ ਕੋਲ ਹੋਇਆ ਕਰਦੀਆਂ ਸੀ। ਅੱਜ ਮਾਹੌਲ ਉਹੋ ਜਿਹਾ ਬਣ ਗਿਆ। ਇਹ ਅਕਾਲ ਤਖਤ ਸਾਹਿਬ ਦੇ ਹੁਕਮਾਂ ਕਰਕੇ ਹੈ ਔਰ ਇਹ ਕਿਸੇ ਲੀਡਰ ਪਿੱਛੇ ਨਹੀਂ ਆਉਂਦੇ ਲੋਕ, ਕਿਸੇ ਦੇ ਬੁਲਾਇਆ ਨਹੀਂ ਆਉਂਦੇ, ਆਪ ਆਪ ਮੁਹਾਰਾ ਇਕੱਠ ਹੁੰਦਾ ਅੱਜ ਕੱਲ੍ਹ।
ਕਿੰਨਾ ਦਾ ਮਾਹੌਲ ਹੈ, ਕਿੱਦਾਂ ਦਾ ਮਤਲਬ ਕਿ ਨੌਜਵਾਨਾਂ 'ਚ ਉਤਸ਼ਾਹ ਪਾਇਆ ਜਾ ਰਿਹਾ ਹੈ, ਕਿੰਨੀ ਕੁ ਭਰਤੀ ਹੋ ਚੁੱਕੀ ਹੈ?
ਭਰਤੀ ਹਜੇ ਸਟਾਰਟ ਹੋਈ ਹੈ ਔਰ ਇਹ ਇਹਦਾ ਆਗਾਜ਼ ਅੱਜ ਧੂਰੀ ਜਿੱਥੇ ਅੱਜ ਹੋਇਆ ਹੈ। ਨੌਜਵਾਨਾਂ ਨੂੰ ਸਾਡੀ ਅਪੀਲ ਹੈ ਵੀ ਉਹ ਇਹਦੇ 'ਚ ਵੱਧ ਚੜ੍ਹ ਕੇ ਹਿੱਸਾ ਪਾਉਣ, ਕਿਉਂਕਿ ਜਦ ਤਾਈਂ ਨੌਜਵਾਨ ਸ਼੍ਰੋਮਣੀ ਅਕਾਲੀ ਦਲ 'ਚ ਐਕਟਿਵ ਨਹੀਂ ਨਾ ਹੁੰਦੇ, ਪੋਲਿਟਿਕਸ 'ਚ ਐਕਟਿਵ ਨਹੀਂ ਹੁੰਦੇ, ਕਿਸੇ ਦਾ ਹੱਲ ਨਹੀਂ ਹੋਣਾ। ਇਹ ਜਿਹੜੀ ਇਹ ਦਰਦ ਹੈ ਜਿਹੜਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਦੂਜੇ ਉਹਨਾਂ ਦੂਜੇ ਸਾਡੇ ਜਥੇਦਾਰ ਸਾਹਿਬਾਨਾਂ ਦੇ ਮਨਾਂ 'ਚ ਜਾਂ ਸਿੱਖ ਕੌਮ ਦੇ ਮਨ 'ਚ ਜਿਹੜਾ ਦਰਦ ਹੈ, ਇਹਦੀ ਦਵਾ ਯੂਥ 'ਚ ਹੈ ਤੇ ਸਾਡੀਆਂ ਭੈਣਾਂ 'ਚ ਹੈ। ਸਾਡੀਆਂ ਭੈਣਾਂ ਤੇ ਯੂਥ ਜੇ ਤਗੜੇ ਹੋ ਕੇ ਤੁਰ ਪਏ, ਫਿਰ ਅਕਾਲ ਪੁਰਖ ਬਹੁਤ ਰਹਿਮਤ ਕਰੂਗਾ।
ਹਾਂਜੀ, ਕੀ ਕਹੋਗੇ, ਜਿਹੜੀ ਮੀਟਿੰਗ ਹੈ, ਮੁੱਖ ਮਕਸਦ ਕੀ ਸੀ ਮੀਟਿੰਗ ਦਾ?
ਸੋ ਅੱਜ ਸਾਡੇ ਹਲਕਾ ਧੂਰੀ ਦੇ ਸਾਰੇ ਹੀ ਪਿੰਡਾਂ ਦੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨਾਂ ਦੀ ਮੀਟਿੰਗ ਹੋਈ ਹੈ ਔਰ ਬਹੁਤ ਖੁਸ਼ੀ ਹੋਈ ਹੈ ਕਿ ਸਾਰੇ ਵਰਕਰਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਪਾਇਆ ਗਿਆ ਹੈ। ਬਹੁਤ ਵੱਡੀ ਗਿਣਤੀ ਦੇ ਵਿੱਚ, ਸੈਂਕੜੇ ਦੀ ਗਿਣਤੀਆਂ ਦੇ ਵਿੱਚ ਇੱਥੇ ਜਿਹੜੇ ਨੇ ਵਰਕਰ ਹੁੰਮ ਹੁਮਾ ਕੇ ਸਾਡੀ ਇਸ ਮੀਟਿੰਗ ਦੇ ਵਿੱਚ ਪਹੁੰਚੇ ਨੇ, ਕਿਉਂਕਿ ਜੋ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਦੋ ਦਸੰਬਰ ਨੂੰ ਹੁਕਮਨਾਮਾ ਹੋਇਆ ਸੀ ਕਿ ਉਹਨਾਂ ਨੇ ਕੀਤਾ ਵੀ ਪੰਜ ਮੈਂਬਰੀ ਕਮੇਟੀ ਦੀ, ਸੱਤ ਮੈਂਬਰੀ ਕਮੇਟੀ ਦੀ ਸਥਾਪਨਾ ਕੀਤੀ ਸੀ, ਉਹਦੇ ਤਹਿਤ ਜੋ ਹੁਕਮ ਆਇਆ ਸੀ ਕਿ ਸਾਰੀ ਕਮੇਟੀ ਭਰਤੀ ਕਰੂਗੀ। ਸੋ ਉਹਦੇ ਵਿੱਚ ਦੋ ਜਿਹੜੇ ਵਿਅਕਤੀ ਸੀ ਉਹਨਾਂ ਨੇ ਅਸਤੀਫਾ ਦੇ ਦਿੱਤਾ। ਅੱਜ ਪੰਜ ਮੈਂਬਰੀ ਕਮੇਟੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਵੱਲੋਂ ਹੁਕਮ ਹੋਇਆ ਸੀ ਕਿ ਉਹ ਜਾ ਕੇ ਸਾਰੇ ਭਰਤੀ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਢਾਂਚੇ ਨੂੰ ਸਾਰਾ ਤਿਆਰ ਕਰਕੇ ਇਹਦੀ ਅਗਵਾਈ ਕਰੇ। ਸੋ ਉਹਦੇ ਤਹਿਤ ਅੱਜ ਸਾਰੀ ਇਹ ਮੀਟਿੰਗ ਕੀਤੀ ਹੈ ਔਰ ਜਿਹੜੀਆਂ ਭਰਤੀ ਦੀਆਂ ਕਾਪੀਆਂ ਨੇ ਸਾਰੇ ਵਰਕਰਾਂ ਨੇ ਬੜੇ ਉਤਸ਼ਾਹ ਦੇ ਨਾਲ ਇੱਥੋਂ ਸਾਥੋਂ ਲੈ ਕੇ ਗਏ ਨੇ ਔਰ ਬੜੇ ਖੁਸ਼ੀ ਦੀ ਗੱਲ ਹੈ ਕਿ ਸਾਡਾ ਜ਼ਿਲ੍ਹਾ ਸੰਗਰੂਰ ਜਿਹੜਾ ਹੈ ਅੱਜ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹਦੀ ਸਥਾਪਨਾ ਪੰਜ ਜਿਹੜੇ ਸਾਡੇ ਵਿਅਕਤੀ ਨੇ ਜਿਹੜੇ ਵੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਦੇਸ਼ ਹੋਏ ਸੀ ਉਹਦੇ ਮੁਤਾਬਕ ਸਾਰੇ ਅੱਜ ਚੱਲ ਰਹੇ ਨੇ। ਮੈਨੂੰ ਸਮਝਦਾ ਕਿ ਪੁਨਰ ਨਿਰਮਾਣ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਦਾ ਆਉਣ ਵਾਲੇ ਸਮੇਂ 'ਚ ਹੋਵੇਗਾ। ਵੱਧ ਤੋਂ ਵੱਧ ਸੰਗਤਾਂ ਸ਼੍ਰੋਮਣੀ ਅਕਾਲੀ ਦਲ ਨਾਲ ਜੁੜਨਗੀਆਂ ਔਰ ਆਉਣ ਵਾਲੇ ਤੁਸੀਂ ਸਮੇਂ 'ਚ ਦੇਖੋ ਇਹ ਹੀ ਸ਼੍ਰੋਮਣੀ ਅਕਾਲੀ ਦਲ ਹੈ ਜਿਹਦੀ ਜਿਹਦੀ ਸਥਾਪਨਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੋਈ। ਅੱਜ ਵੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਮੈਂਬਰੀ ਕਮੇਟੀ ਦੀ ਸਥਾਪਨਾ ਕਰਕੇ ਸਾਰੇ ਪੰਜਾਬ ਦੇ ਵਿੱਚ ਜਿੱਥੇ ਪੰਜ ਮੈਂਬਰੀ ਕਮੇਟੀ ਜਾ ਰਹੀ ਹੈ ਬਹੁਤ ਵੱਡੇ ਵੱਡੇ ਇਕੱਠ ਹੋ ਰਹੇ ਨੇ। ਵੱਡੀ ਗਿਣਤੀ ਵਿੱਚ ਸੰਗਤਾਂ ਜਿਹੜੀਆਂ ਨੇ, ਸਿੱਖ ਜਥੇਬੰਦੀਆਂ ਔਰ ਗੁਰੂ ਘਰ ਦੀਆਂ ਜਿੰਨੀਆਂ ਵੀ ਗੁਰਦੁਆਰਾ ਕਮੇਟੀਆਂ ਨੇ, ਗ੍ਰੰਥੀ ਸਿੰਘ ਨੇ, ਰਾਗੀ ਸਿੰਘ ਨੇ, ਸਾਰੇ ਜੁੜ ਰਹੇ ਨੇ। ਬੜੀ ਖੁਸ਼ੀ ਦੀ ਗੱਲ ਹੈ ਕਿ ਸਾਰੇ ਹਿੰਦੂ ਵੀ, ਮੁਸਲਮਾਨ ਵੀ, ਸਾਰੇ ਹੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਲੈਣ ਦੇ ਲਈ ਬੜਾ ਉਤਸ਼ਾਹ ਪਾਇਆ ਗਿਆ। ਸਾਰੇ ਹੀ ਨੇ ਅੱਜ ਭਰਤੀ ਦੀਆਂ ਕਾਪੀਆਂ ਇੱਥੋਂ ਲਈਆਂ ਨੇ। ਸੋ ਮੈਨੂੰ ਆਸ ਹੈ ਕਿ ਵੱਡੀ ਗਿਣਤੀ ਵਿੱਚ ਭਰਤੀ ਹੋ ਕੇ ਪੁਨਰ ਜਿਹੜਾ ਨਿਰਮਾਣ ਜਿਹੜਾ ਹੈਗਾ ਇਸ ਅਕਾਲੀ ਦਲ ਦੀ ਸਥਾਪਨਾ ਹੋਏਗੀ ਔਰ ਇਹੀ ਅਕਾਲੀ ਦਲ ਜਿਹੜਾ ਪੰਜਾਬ ਦੀ ਅਗਵਾਈ ਕਰੇਗਾ ਔਰ ਇਹੀ ਸਭ ਪੰਜਾਬ ਦੀ ਜਿਹੜੀ ਸਾਡੀ ਖੇਤਰੀ ਪਾਰਟੀ ਹੈ ਉਹਦੇ ਨਾਲ ਸਾਰੀ ਸੰਗਤ ਜਿਹੜੇ ਲੋਕ ਨੇ ਜੁੜਨਗੇ।
ਲੌਂਗੋਵਾਲ ਸਾਹਿਬ, ਹੁਣ ਤੱਕ ਕਿੰਨੇ ਕੁ ਭਰਤੀ ਹੋ ਚੁੱਕੀ ਹੈ ਜੀ?
ਦੇਖੋ ਜੀ, ਇਹ ਤਾਂ ਸਾਡੇ ਕੋਲ ਕਾਪੀਆਂ ਮਿਲ ਹੀ ਨਹੀਂ ਰਹੀਆਂ ਅਜੇ ਤੱਕ। ਇੰਨੀ ਮੰਗ ਹੋ ਡਿਮਾਂਡ ਹੈਗੀ ਨਾ ਕਾਪੀਆਂ ਦੀ ਸਾਨੂੰ, ਤੇ ਬਹੁਤ ਸਾਰੀ ਡਿਮਾਂਡ ਹੀ ਨਹੀਂ ਅਜੇ ਤੱਕ ਪੂਰੀ ਹੋ ਰਹੀ। ਉਹਨੇ ਕਾਪੀਆਂ ਸੈਂਕੜੇ ਦੀਆਂ ਕਾਪੀਆਂ ਆ ਰਹੀਆਂ ਨੇ, ਉਹ ਨਾਲ ਦੀ ਨਾਲ ਲੱਗ ਜਾਂਦੀਆਂ ਨੇ। ਸੋ ਮੈਂ ਸਮਝਦਾ ਕਿ ਬਹੁਤ ਵੱਡੀ ਗਿਣਤੀ ਜਿਹੜੀ ਆ ਆਉਣ ਵਾਲੇ ਸਮੇਂ ਤੁਸੀਂ ਦੇਖੋਗੇ ਸਭ ਤੋਂ ਵੱਡੀ ਜਿਹੜੀ ਭਰਤੀ ਹੈ, ਸਭ ਤੋਂ ਵੱਧ ਜਿਹੜੇ ਮੈਂਬਰ ਨੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ, ਇਹ ਪੰਜ ਮੈਂਬਰੀ ਕਮੇਟੀ ਦੀ ਅਗਵਾਈ ਦੇ ਵਿੱਚ ਇਹ
ਠੀਕ ਹੈ। ਝੁੰਦਾ ਸਾਹਿਬ, ਅੱਜ ਜਿਹੜੀ ਮੀਟਿੰਗ ਰੱਖੀ ਹੈ, ਇਹਦਾ ਮ- ਕੀ ਮਕਸਦ ਕੀ ਸੀ ਅੱਜ ਜੀ?
ਦੇਖੋ, ਅੱਜ ਧੂਰੀ ਵਿਧਾਨ ਸਭਾ ਹਲਕੇ ਦੀ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਮੈਂਬਰੀ ਕਮੇਟੀ ਬਣਾਈ ਗਈ ਸੀ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਲਈ ਔਰ ਭਰਤੀ ਲਈ, ਉਸ ਵੱਲੋਂ ਮੀਟਿੰਗ ਹੈ ਜਿਹੜੀ ਅੱਜ ਧੂਰੀ ਹਲਕੇ ਦੀ ਰੱਖੀ ਗਈ ਸੀ, ਜਿਸ ਵਿੱਚ ਧੂਰੀ ਹਲਕੇ ਦੀ ਸਾਰੀ ਲੀਡਰਸ਼ਿਪ, ਭਾਈ ਗੋਬਿੰਦ ਸਿੰਘ ਜੀ ਲੌਂਗੋਵਾਲ ਸਾਹਿਬ, ਸਰਦਾਰ ਗਗਨਜੀਤ ਸਿੰਘ ਬਰਨਾਲਾ ਜੀ, ਸਰਦਾਰ ਹਰੀ ਸਿੰਘ ਜੀ, ਸਾਰੇ ਸਰਕਲ ਪ੍ਰਧਾਨ ਸਾਹਿਬਾਨ, ਸਾਰੇ ਆਗੂ ਸਾਹਿਬਾਨ, ਪਿੰਡਾਂ ਤੋਂ ਸੰਗਤ ਰੂਪ ਵਿੱਚ ਵੱਡੀ ਗਿਣਤੀ ਵਿੱਚ ਪਹੁੰਚੇ ਔਰ ਜਿਸ ਵਿੱਚ ਤਕਰੀਬਨ ਭਰਤੀ ਸਾਰੇ ਕਾਫੀ ਜ਼ਿਆਦਾ ਪਿੰਡਾਂ ਦੀ ਭਰਤੀ ਹੈ ਜਿਹੜੀ ਦੀਆਂ ਕਾਪੀਆਂ ਨੇ ਜਿਹੜੀਆਂ ਅੱਜ ਵੰਡੀਆਂ ਗਈਆਂ। ਸੋ ਜੋ ਉਤਸ਼ਾਹ ਸੰਗਤ ਚੋਂ ਦੇਖਣ ਨੂੰ ਮਿਲ ਰਿਹਾ ਸ਼੍ਰੀ ਅਕਾਲ ਤਖਤ ਸਾਹਿਬ ਲਈ, ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਕਮੇਟੀ ਲਈ, ਉਹਦੇ ਇਹ ਮਹਿਸੂਸ ਹੁੰਦਾ ਹੈ ਕਿ ਪੰਥ ਔਰ ਪੰਜਾਬ ਨੂੰ ਬਚਾਉਣ ਲਈ ਲੋਕ ਜਾਗਰੂਕ ਹੋ ਕੇ ਉੱਠੇ ਨੇ ਔਰ ਬਹੁਤ ਵੱਡਾ ਹੁਲਾਰਾ ਇਸ ਭਰਤੀ ਮੁਹਿੰਮ ਨੂੰ ਮਿਲ ਰਿਹਾ, ਜਿਸ ਦੇ ਤਹਿਤ ਤਹਿਤ ਮੇਰਾ ਖਿਆਲ ਹੈ ਆ ਹੁਣ ਥੋੜ੍ਹੇ ਸਮੇਂ 'ਚ ਹੀ ਤਕਰੀਬਨ ਪੱਚੀ ਹਜ਼ਾਰ ਦੀ ਭਰਤੀ ਹੈ ਜਿਹੜੀ ਧੂਰੀ ਹਲਕੇ ਦੀ, ਉਹ ਕਾਪੀਆਂ ਦੇ ਲਿਹਾਜ਼ ਨਾਲ ਵੰਡ ਦਿੱਤੀ ਗਈ। ਸੋ ਇਸ ਤੋਂ ਪਤਾ ਲੱਗਦਾ ਕਿ ਆਗੂ ਵਰਕਰਾਂ 'ਚ ਕਿੰਨਾ ਉਤਸ਼ਾਹ। ਸੋ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਆਪਣੀਆਂ ਲੀਹਾਂ 'ਤੇ ਖੜ੍ਹਾ ਕਰਨ ਲਈ, ਪੰਜਾਬ ਔਰ ਪੰਥ ਨੂੰ ਬਚਾਉਣ ਲਈ, ਇਸ ਪੰਥ ਪ੍ਰਵਾਨਿਤ ਜਮਾਤ ਨੂੰ, ਖੇਤਰੀ ਪਾਰਟੀ ਨੂੰ ਦੁਬਾਰਾ ਖੜ੍ਹਾ ਕਰਨ ਲਈ ਇਹ ਉਪਰਾਲਾ ਸੰਗਤ ਵੱਲੋਂ ਕੀਤਾ ਗਿਆ। ਸੋ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਨੇ, ਉਹਦੀ ਪਾਲਣਾ ਕਰਨ ਲਈ ਸੰਗਤ ਪੂਰਨ ਰੂਪ ਵਿੱਚ ਤਤਪਰ ਵੀ ਹੈ ਔਰ ਬਹੁਤ ਵੱਡੇ ਉਤਸ਼ਾਹ ਨਾਲ ਆ ਜਿਹੜਾ ਇਸ ਭਰਤੀ ਮੁਹਿੰਮ ਵਿੱਚ ਸ਼ਾਮਲ ਹੋ ਰਹੀ ਹੈ।
ਝੁੰਦਾ ਸਾਹਿਬ, ਮੁੱਖ ਮਕਸਦ ਕੀ ਹੈ ਇਹਦਾ? ਕੀ ਨੌਜਵਾਨਾਂ ਨੂੰ ਨਾਲ ਜੋੜਨਾ, ਪਾਰਟੀ ਦੇ ਕ- ਨਾਲ ਜੋੜਨਾ ਹੈ?
ਦੇਖੋ, ਪੰਜਾਬ ਦੇ ਹਰ ਵਰਗ ਨੂੰ ਨਾਲ ਜੋੜਨਾ, ਨੌਜਵਾਨ ਤਾਂ ਹਰ ਸਮਾਜ ਦੀ ਰੀੜ੍ਹ ਦੀ ਹੱਡੀ ਹੁੰਦੇ ਹੀ ਨੇ। ਨੌਜਵਾਨਾਂ ਤੋਂ ਬਿਨਾਂ ਤਾਂ ਕੋਈ ਸੰਸਥਾ ਹੈ, ਕੋਈ ਪਾਰਟੀ ਹੈ, ਚਾਹੇ ਕੋਈ ਪਰਿਵਾਰ ਹੈ, ਉਹ ਤਰੱਕੀ ਕਰ ਹੀ ਨਹੀਂ ਸਕਦਾ। ਸੋ ਨੌਜਵਾਨਾਂ ਦੀ ਸ਼ਮੂਲੀਅਤ ਤਾਂ ਜ਼ਰੂਰੀ ਹੈ ਹੀ, ਉਸ ਦੇ ਨਾਲ ਨਾਲ ਪੰਜਾਬ ਦਾ ਹਰ ਵਰਗ, ਹਰ ਜਾਤ, ਹਰ ਕੌਮ ਦੇ ਲੋਕ, ਹਰ ਮਜ਼ਹਬ ਦੇ ਲੋਕ, ਸਾਰਿਆਂ ਨੂੰ ਇਹ ਖੁੱਲ੍ਹਾ ਸੱਦਾ ਕਿ ਸਾਰੇ ਇਸ ਜਿਹੜਾ ਕਾਰਜ ਹੈ ਉਹਦੇ ਵਿੱਚ ਆਪਾਂ ਸ਼ਾਮਲ ਹੋ ਕੇ ਇਸ ਜਮਾਤ ਨੂੰ ਬਚਾਈਏ ਜਿਹੜੀ ਪੰਜਾਬ ਦੇ ਹੱਕਾਂ ਦੀ ਪਹਿਰੇਦਾਰੀ ਕਰਦੀ ਹੈ ਸੀ ਔਰ ਕੁਛ ਨਾ ਕੁਛ ਸਮੇਂ 'ਚ ਪਿੱਛੇ ਹਟੀ ਹੈ, ਉਹਨੂੰ ਖੜ੍ਹੀ ਕਰਨ ਲਈ ਇਹ ਸਾਰਾ ਉਪਰਾਲਾ ਕੀਤਾ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਔਰ ਲੋਕ ਉਹਨੂੰ ਪੂਰਨ ਰੂਪ ਵਿੱਚ ਮੰਨ ਕੇ ਸਹਿਯੋਗ ਕਰ ਰਹੇ ਨੇ।
ਝੁੰਦਾ ਸਾਹਿਬ, ਕੀ ਪਿੰਡ ਪਿੰਡ ਦੀ ਜਿਹੜੀ ਲਹਿਰ ਹੈ ਚਲਾਈ ਜਾਵੇਗੀ ਪਾਰਟੀ?
ਲਹਿਰ ਹੀ ਬਣੀ ਹੋਈ ਹੈ ਜੀ। ਦੇਖੋ, ਅਸੀਂ ਜਿਸ ਦਿਨ ਤੋਂ ਅਠਾਰਾਂ ਮਾਰਚ ਤੋਂ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਅਰਦਾਸ ਬੇਨਤੀ ਕਰਕੇ ਕੰਮ ਸ਼ੁਰੂ ਕੀਤਾ ਸੀ ਔਰ ਅਠਾਰਾਂ ਨੂੰ ਬਹੁਤ ਵੱਡਾ ਇਕੱਠ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਹੋਇਆ। ਉਸ ਤੋਂ ਬਾਅਦ ਪਹਿਲੀ ਮੀਟਿੰਗ ਸੀ ਜਿਹੜੀ ਜ਼ਿਲ੍ਹਾ ਵਾਈਜ਼ ਮੀਟਿੰਗਾਂ ਰੱਖੀਆਂ ਗਈਆਂ, ਉਹ ਮਲੇਰਕੋਟਲਾ ਜ਼ਿਲ੍ਹੇ ਦੀ ਅਸੀਂ ਮੀਟਿੰਗ ਰੱਖੀ ਸੀ ਔਰ ਉਹ ਵੀ ਇੱਕ ਰੈਲੀ ਦਾ ਰੂਪ ਧਾਰਨ ਕਰ ਗਈ। ਉਸ ਤੋਂ ਬਾਅਦ ਜਲੰਧਰ ਮੀਟਿੰਗ ਹੋਈ, ਸੰਗਰੂਰ ਹੋਈ, ਪਟਿਆਲੇ ਹੋਈ ਔਰ ਗੁਰਦਾਸਪੁਰ ਹੋਈ, ਸਮਰਾਲੇ ਹੋਈ ਔਰ ਕੱਲ੍ਹ ਰੋਪੜ ਸੀ। ਸਾਰੀਆਂ ਮੀਟਿੰਗਾਂ 'ਚ ਇੱਕ ਬਹੁਤ ਹੀ ਉਤਸ਼ਾਹ ਵਾਲਾ ਮਾਹੌਲ ਆ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ। ਸੋ ਉਸ ਤੋਂ ਪਤਾ ਲੱਗਦਾ ਕਿ ਸੰਗਤ ਆਪ ਮੁਹਾਰੇ ਆ ਰਹੀ ਹੈ। ਕੋਈ ਇਹ ਨਹੀਂ ਵੀ ਕੋਈ ਅਸੀਂ ਪਲਾਨ ਕਰਕੇ ਸਿਰਫ ਟੈਲੀਫੋਨ 'ਤੇ ਜਾਂ ਅਖਬਾਰਾਂ 'ਚ ਸੁਨੇਹੇ ਹੀ ਲਾਏ ਸੀ ਔਰ ਤਕਰੀਬਨ ਪੰਜਾਹ ਪਚਵੰਜਾ ਪਿੰਡਾਂ ਦੇ ਨੁਮਾਇੰਦਾ ਸੱਜਣ ਨੇ ਜਿਹੜੇ ਉਹ ਸਾਰੇ ਅੱਜ ਕਾਪੀਆਂ ਲੈ ਕੇ ਗਏ ਨੇ। ਸੋ ਇਹ ਉਤਸ਼ਾਹ ਜਿਹੜਾ ਦੇਖਣ ਨੂੰ ਮਿਲ ਰਿਹਾ, ਸੋ ਇਹਦਾ ਆਉਣ ਵਾਲੇ ਸਮੇਂ 'ਚ ਇੱਕ ਇਹ ਲੋਕ ਲਹਿਰ ਖੜ੍ਹੀ ਹੋਊਗੀ ਔਰ ਜੋ ਮੌਜੂਦਾ ਸਰਕਾਰ ਤੋਂ, ਕਾਂਗਰਸ ਦੀਆਂ ਨੀਤੀਆਂ ਤੋਂ, ਆਪ ਤੋਂ ਲੋਕ ਨਿਰਾਸ਼ ਨੇ, ਉਹ ਸਾਰੇ ਸੰਗਤ ਆ ਜਿਹੜੀ ਉਹ ਮਹਿਸੂਸ ਕਰਦੀ ਹੈ ਕਿ ਪੰਜਾਬ ਨੂੰ ਬਚਾਉਣ ਲਈ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਮੇਟੀ ਦੀ ਮੁਹਿੰਮ ਵਿੱਚ ਸ਼ਾਮਲ ਹੋਈਏ।
ਝੁੰਦਾ ਸਾਹਿਬ, ਝੁੰਦਾ ਸਾਹਿਬ, ਇੱਕ ਜਿਹੜੀ ਗੱਲ ਕੀਤੀ ਜਾ ਰਹੀ ਹੈ ਅੱਜ ਇਸ ਮੰਚ ਤੋਂ ਵੀ ਕਿ ਬੀਜੇਪੀ ਦੇ ਏਜੰਟ ਕਿਹਾ ਜਾ ਰਿਹਾ, ਬੀਜੇਪੀ ਨਾਲ ਗੱਠਜੋੜ, ਕੀ ਬੀਜੇਪੀ ਨਾਲ ਗੱਠਜੋੜ ਹੋਣ ਦੀ ਸੰਭਾਵਨਾ ਹੈ ਇਸ ਜੋ ਨਵਾਂ ਅਕਾਲੀ ਦਲ ਹੈ ਇਹਦੀ ਆਉਣ ਵਾਲੀਆਂ ਚੋਣਾਂ ਵਿੱਚ? ਕਿਉਂਕਿ ਪਹਿਲਾਂ ਵੀ ਸਮੇਂ-ਸਮੇਂ ਅਕਾਲੀ ਦਲ ਦਾ ਬੀਜੇਪੀ ਨਾਲ ਗੱਠਜੋੜ ਰਿਹਾ ਹੈ।
ਦੇਖੋ ਦੇਖੋ ਗੱਲ ਇਹ ਹੈ ਜੀ, ਜਿਹੜਾ ਸਾਡਾ ਪਲੇਟਫਾਰਮ ਹੈ, ਜਿਸ ਪਲੇਟਫਾਰਮ 'ਤੇ ਅਸੀਂ ਇਹ ਭਰਤੀ ਮੁਹਿੰਮ ਸ਼ੁਰੂ ਕੀਤੀ ਹੈ, ਸਾਡਾ ਏਜੰ ਜਿਹੜਾ ਏਜੰਡੇ 'ਤੇ ਕੰਮ ਹੋਣਾ, ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਲਈ ਕੰਮ ਕਰ ਰਹੇ ਹਾਂ। ਪੁਨਰ ਸੁਰਜੀਤੀ ਤੋਂ ਭਾਵ ਹੈ ਕਿ ਪਾਰਟੀ ਦੇ ਅੰਦਰ ਜਦੋਂ ਢਾਂਚਾ ਖੜ੍ਹਾ ਕਰਨਾ, ਉਹਦੇ ਵਿੱਚ ਵੀ ਬਹੁਤ ਵੱਡੇ ਸੋਧ ਔਰ ਸੰਵਿਧਾਨ ਦੀ ਸੋਧ ਕਰਕੇ ਅਸੀਂ ਉਹਦੀ ਲੋਕਤੰਤਰਿਕ ਢੰਗ ਨਾਲ ਉਹਦੀ ਬਹਾਲੀ ਕਰਨੀ ਹੈ। ਇੱਕ ਵਿਅਕਤੀ ਇੱਕ ਟਿਕਟ, ਪਰਿਵਾਰ ਇੱਕ ਟਿਕਟ ਹੋਵੇ, ਪ੍ਰਧਾਨ ਅਲੱਗਾ ਹੋਵੇ, ਮੁੱਖ ਮੰਤਰੀ ਦਾ ਚਿਹਰਾ ਅਲੱਗਾ ਹੋਵੇ ਔਰ ਉਸਦੇ ਪਾਰਲੀਮੈਂਟਰੀ ਬੋਰਡ ਹੋਵੇ। ਇਸ ਕਿਸਮ ਦੇ ਵੱਡੇ ਸੁਧਾਰ ਅਸੀਂ ਪਾਰਟੀ 'ਚ ਵੀ ਕਰਨੇ ਨੇ ਔਰ ਇਸ ਦੇ ਨਾਲ ਨਾਲ ਪੰਥ ਔਰ ਪੰਜਾਬ ਦਾ ਏਜੰਡਾ ਤੈਅ ਕਰਨਾ, ਜਿਹਦੇ ਵਿੱਚ ਫੈਡਰਲ ਢਾਂਚੇ ਦੀ ਗੱਲ ਹੋਊਗੀ, ਬੰਦੀ ਸਿੰਘਾਂ ਦੀ ਰਿਹਾਈ ਹੈ, ਸਿੱਖਾਂ ਦੇ ਬਹੁਤ ਮਸਲੇ ਨੇ ਜਿਨ੍ਹਾਂ 'ਚ ਦਖਲਅੰਦਾਜ਼ੀ ਹੋ ਰਹੀ ਹੈ, ਸਾਡੇ ਪਾਣੀਆਂ ਦਾ ਪੰਜਾਬ ਦਾ ਮਸਲਾ, ਸਾਡੇ ਯੂਥ ਦੇ ਪ੍ਰਵਾਸ ਦੀਆਂ ਗੱਲਾਂ ਨੇ, ਉਹ ਸਾਰਾ ਸਾਡਾ ਏਜੰਡਾ ਹੋਊਗਾ ਇੱਕ ਪੰਜਾਬ ਦਾ। ਜਿਹੜਾ ਜਿਹੜਾ ਵੀ ਕੋਈ ਸਾਡੇ ਉਸ ਏਜੰਡੇ 'ਤੇ ਕੰਮ ਕਰਨ ਨੂੰ ਸਾਡੇ ਏਜੰਡੇ ਨੂੰ ਪ੍ਰਵਾਨ ਕਰੂਗਾ, ਅਸੀਂ ਉਹਦੇ ਨਾਲ ਗੱਲ ਕਰਾਂਗੇ। ਉਦੋਂ ਬਿਨਾਂ ਅਸੀਂ ਏਜੰਡੇ ਤੋਂ ਬਿਨਾਂ ਕਿਸੇ ਨਾਲ ਕੋਈ ਗੱਲ ਨਹੀਂ ਕਰਨੀ। ਬੀਜੇਪੀ ਨੇ ਜੋ ਪਿਛਲਾ ਸਮੇਂ ਦੇ ਦੌਰਾਨ ਸਿੱਖਾਂ ਦੇ ਮਸਲਿਆਂ ਨੂੰ ਉਲਝਾਇਆ ਔਰ ਪਿਛਲੇ ਸਮੇਂ ਦੌਰਾਨ ਸਾਡੀਆਂ ਸਿੱਖ ਸੰਸਥਾਵਾਂ 'ਚ ਦਖਲ ਵੀ ਦਿੱਤੇ ਨੇ ਔਰ ਉਸ ਕਰਕੇ ਹਲੇ ਸਿੱਖ ਕੌਮ ਵਿੱਚ ਉਹਨਾਂ ਪ੍ਰਤੀ ਕੋਈ ਹਮਦਰਦੀ ਨਹੀਂ ਹੈ ਔਰ ਅਸੀਂ ਉਸ ਪਾਸੇ ਸਾਡਾ ਕੋਈ ਵਿਚਾਰ ਦਾ ਕਰਨ ਦਾ ਇਰਾਦਾ ਵੀ ਨਹੀਂ ਹੈ। ਅਸੀਂ ਤਾਂ ਸਿਰਫ ਏਜੰਡੇ 'ਤੇ ਕੰਮ ਕਰਨਾ, ਸੱਤਾ ਦਾ ਸਮਝੌਤਾ ਨਹੀਂ ਹੋਏਗਾ ਕਿ ਸੀਟਾਂ ਦੀ ਵੰਡ ਕਰਕੇ ਸਰਕਾਰ ਬਣਾਉਣ ਵਾਲਾ ਮਸਲਾ ਨਹੀਂ ਹੈ। ਸਾਡਾ ਮਸਲਾ ਏਜੰਡਾ, ਜੋ ਸਾਡੇ ਪੰਥ ਔਰ ਪੰਜਾਬ ਦੇ ਏਜੰਡੇ ਨੂੰ ਪ੍ਰਵਾਨ ਕਰੂਗਾ ਅਸੀਂ ਉਹਦੇ ਨਾਲ ਗੱਲ ਕਰਾਂਗੇ। ਜਿਹੜਾ ਸਾਡੇ ਹੱਕਾਂ ਦੇ ਮੰਗਾਂ ਦੀ ਗੱਲ ਕਰੂਗਾ ਅਸੀਂ ਉਹਦੇ ਨਾਲ ਗੱਲ ਕਰਨੀ ਹੈ, ਦੂਜੇ ਨਾਲ ਅਸੀਂ ਕਿਸੇ ਨਾਲ ਕੋਈ ਨਹੀਂ ਗੱਲ ਕਰਨੀ। ਸਾਡਾ ਕੋਈ ਚੌਧਰ ਦਾ ਜਾਂ ਸਰਕਾਰਾਂ ਬਣਾਉਣ ਦਾ ਮਸਲਾ ਨਹੀਂ ਹੈ।
ਅਕਾਲੀ ਦਲ ਬਾਦਲ ਨਾਲ ਵੀ ਕਿਤੇ ਏਕਤਾ ਦਾ ਕੋਈ ਗੁੰਜਾਇਸ਼ ਆਉਣ ਵਾਲੇ ਸਮੇਂ 'ਚ ਸਰ ਮੰਨੀ ਜਾ ਸਕਦੀ ਹੈ?
ਦੇਖੋ, ਸ਼ਰੋ ਅਸੀਂ ਇੱਕ ਵਿਚਾਰਧਾਰਾ ਦੇ ਲੋਕ ਹਾਂ।
ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਦੇ ਕਾਰਨ ਇਹ ਜਿਹੜੀ ਗੱਲ ਹੈ, ਇਹ ਟਕਰਾਅ ਦੀ ਪੋਜੀਸ਼ਨ ਖੜ੍ਹੀ ਹੋਈ ਹੈ। ਸੋ ਜੇ ਉਹਨਾਂ ਨੂੰ ਇਨ ਬਿਨ ਹੁਕਮਨਾਮਾ ਸਾਹਿਬ ਨੂੰ ਮੰਨ ਕੇ ਔਰ ਪੰਥ ਪ੍ਰਵਾਨਿਤ ਏਜੰਡੇ ਤੇ ਔਰ ਪੰਥ ਪ੍ਰਵਾਨਿਤ ਲੀਡਰਸ਼ਿਪ ਦੇਣ ਦੀ ਜੋ ਭਾਵਨਾ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੀ, ਹੁਕਮਨਾਮਾ ਸਾਹਿਬ ਦੀ ਭਾਵਨਾ ਕੀ ਸੀ ਕਿ ਜਿਹੜੀ ਲੀਡਰਸ਼ਿਪ ਆ ਉਹ ਨੈਤਿਕ ਅਧਿਕਾਰ ਗਵਾ ਚੁੱਕੀ ਹੈ ਅਗਵਾਈ ਕਰਨ ਦਾ, ਔਰ ਪੰਥ ਔਰ ਪੰਜਾਬ ਨੂੰ ਇੱਕ ਪ੍ਰਵਾਨਿਤ ਲੀਡਰਸ਼ਿਪ ਦੇਣੀ ਹੈ। ਉਹ ਲੀਡਰਸ਼ਿਪ ਕਿਸ ਕਿਸਮ ਦੀ ਹੋਵੇ ਉਹ ਤੈਅ ਹੋ ਜਾਵੇ ਤਾਂ ਫਿਰ ਸਮਝੌਤੇ ਨੂੰ ਕੀ ਹੈ ਜੀ? ਸਮਝੌਤੇ ਨਾਲ ਕਿਹੜਾ ਕਿਸੇ ਦਾ ਕੋਈ ਰੋਸ ਹੈ? ਕਿਉਂਕਿ ਇੱਕ ਨੀਤੀ ਤੇ ਕੰਮ ਕਰਨਾ, ਇੱਕ ਏਜੰਡੇ ਤੇ ਕਰ ਕਰ ਸਕਦੇ ਹਾਂ ਤੇ ਲੀਡਰਸ਼ਿਪ ਉਹ ਉਹ ਕਿਸਮ ਹੋਵੇ ਜਿਹਨੂੰ ਸੰਗਤ ਪ੍ਰਵਾਨ ਕਰ ਲਵੇ। ਜੇ ਸੰਗਤ ਪ੍ਰਵਾਨ ਨਹੀਂ ਕਰ ਕਰ ਰਹੀ ਲੀਡਰਸ਼ਿਪ ਨੂੰ, ਫਿਰ ਅਸੀਂ ਲੋਕਾਂ 'ਚ ਕੀ ਲੈ ਕੇ ਜਾਵਾਂਗੇ? ਇਹ ਇਸ ਭਾਵਨਾ, ਸੋ ਇਹਦੇ ਤੇ ਉਹਨਾਂ ਨੂੰ ਆਉਣਾ ਚਾਹੀਦਾ।